NNR NEWS ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਜੋ ਧਰਨਾ ਸੀ, ਅੱਜ ਤੀਜੇ ਦਿਨ ਤੋਂ ਹੀ ਉੱਪਰ ਚਲਾ ਗਿਆ, ਕਿਉਂਕਿ ਤਕਰੀਬਨ 4 ਵੱਜਣ ਵਾਲੇ, ਤਾਂ ਕਹਿ ਸਕਦੇ ਹਾਂ ਕਿ ਪੂਰੇ 3.75 ਦਿਨ ਹੋ ਗਏ ਆ। ਪਰ ਇਹ ਸਮੱਸਿਆ ਦਾ ਹੱਲ ਕੀ ਨਿਕਲਿਆ, ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਮੈਂ ਇੱਕ ਤਸਵੀਰ ਦਿਖਾਉਣੀ ਚਾਹੂੰਗਾ। ਇੱਧਰ ਦੇਖ ਲਓ, ਇਹ ਕੋਈ ਡੈਮ ਦੀ ਤਸਵੀਰ ਨਹੀਂ ਹੈ, ਇੱਥੋਂ ਰੇਤ ਚੁੱਕੀ ਗਈ ਹੈ। ਤਾਂ ਤਕਰੀਬਨ 35-40 ਫੁੱਟ ਡੂੰਘਾ ਇੱਥੇ ਇਹ ਥਾਂ ਹੋ ਚੁੱਕਿਆ ਹੈ। ਜੇਕਰ ਸਰਕਾਰਾਂ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਵੀ ਸਰਕਾਰ ਸੀ, ਅਕਾਲੀ ਦਲ ਵੀ ਸੀ ਤੇ ਹੁਣ ਤੀਜੀ ਧਿਰ ਹੈ। ਪਰ ਜੇ ਜ਼ਮੀਨ ਇਹ ਪੰਚਾਇਤੀ ਸੀ, ਪਰ ਇੰਨਾ ਡੂੰਘੇ ਜੇਕਰ ਖੱਡੇ ਮਾਰੇ ਆ ਤਾਂ ਇਸ ਦੀ ਭਰਪਾਈ ਕੌਣ ਕਰੇਗਾ? ਜੇਕਰ ਦਰਿਆ ਦੇ ਵਿੱਚ ਲਗਾਤਾਰ ਪਾਣੀ, ਕਿੱਦਾਂ ਕੋਣ ਫਲੱਡ ਸੀਜ਼ਨ ਚੱਲ ਰਿਹਾ ਹੈ, ਰੱਬ ਨਾ ਕਰੇ ਇੱਥੇ ਪਾਣੀ ਦਰਿਆ ਦਾ ਬੰਨ ਬੁੰਨ ਟੁੱਟ ਜਾਂਦਾ ਤਾਂ ਇੱਥੇ ਦੂਜਾ ਦਰਿਆ ਵਗੂਗਾ। ਤਾਂ ਅਜਿਹੇ ਬਹੁਤ ਸਾਰੇ ਸਵਾਲ ਹੈ, ਉਹਨਾਂ ਦੇ ਵਿਸ਼ਿਆਂ ਤੇ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜੋ ਆਗੂ ਹੈ, ਜਿਨ੍ਹਾਂ ਨੇ ਇੱਕ ਅਹਿਮ ਮੁੱਦਾ ਚੁੱਕਿਆ, ਕਹਿੰਦੇ ਕਿ ਇਹ ਤਾਂ ਟੋਏ ਕਿਹੜੇ ਵੱਜਣੇ ਸੀ, ਵੱਜ ਗਏ, ਇਦੋਂ ਹੁਣ ਦੁਬਾਰਾ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। ਇਹ ਤਾਂ ਖਮਿਆਜਾ ਬਹੁਤ ਸਾਰੇ ਲੋਕ ਭੁਗਤ ਰਹੇ ਆ, ਪਰ ਅਜਿਹਾ ਨਾ ਹੋਵੇ ਕਿ ਇਹ ਜੋ ਇੰਨਾ ਡੂੰਘਾ ਇੱਕ ਡੈਮ ਬਣਿਆ ਹੋਇਆ ਅੱਗੇ ਤੱਕ ਨਾ ਬਣ ਜਾਵੇ। ਤਾਂ ਇਸ ਸਾਰੇ ਪਹਿਲੂਆਂ ਤੇ ਗੱਲਬਾਤ ਕਰਾਂਗੇ ਆਪਾਂ। ਸ਼ੁਰੂਆਤ ਸਤਨਾਮ ਲੋਹਗੜ੍ਹ ਤੋਂ ਕਰ ਲੈਂਦੇ ਹਾਂ, ਕਿਉਂਕਿ ਇਹ ਸਰਕਾਰ ਦਾ ਹਿੱਸਾ ਵੀ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੀ ਲਗਾਤਾਰ ਤੁਸੀਂ ਸਾਰ ਲੈਣ ਲਈ ਆਉਂਦੇ ਆ। ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰ ਭਰਾਵਾਂ ਦਾ। ਤੇ
ਸਰ, ਕਿੱਦਾਂ ਕਿ ਮੈਂ ਪਹਿਲਾਂ ਕਿਹਾ, ਸਰਕਾਰ ਦਾ ਚੱਲ ਹਿੱਸਾ ਵੀ ਹੋ ਤੁਸੀਂ, ਇਸ ਜਥੇਬੰਦੀ ਦਾ ਵੀ ਹਿੱਸਾ ਹੋ, ਤਾਂ ਕੀ ਕੋਈ ਗੱਲਬਾਤ ਹੋਈ ਹੈ? 3 ਦਿਨ ਤੋਂ ਉੱਪਰ ਦਾ ਅੱਜ ਸਮਾਂ ਹੋ ਚੁੱਕਿਆ ਹੈ।
ਹਜੇ ਗੱਲਬਾਤ ਜਿੱਦਾਂ ਹੋਣੀ ਚਾਹੀਦੀ ਉੱਦਾਂ ਨਹੀਂ ਹੋਈ। ਪ੍ਰਸ਼ਾਸਨ ਉੱਦਾਂ ਲੁਕਣ ਮੀਚੀ ਜਿਹੀ ਖੇਡਦਾ ਸਾਡੇ ਨਾਲ, ਤੇ ਸਾਡੇ ਜਿਹੜੇ ਜਥੇਬੰਦੀ ਦੇ ਆਗੂ ਆ, ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੀ, ਤੇ ਉਹਨਾਂ ਨਾਲ ਵਿਚਾਰ ਸਾਡੀ ਲਗਾਤਾਰ ਚੱਲਦੀ ਆ। ਤੇ ਜੇ ਨਹੀਂ ਆਉਂਦੇ ਤੇ ਫਿਰ ਉਸ ਤੋਂ ਬਾਅਦ 'ਚ ਜਿਹੜਾ ਵੀ ਹੋਊਗਾ, ਸਾਡੀ ਮੀਟਿੰਗ ਕੱਲ੍ਹ ਦੀ ਰੱਖੀ ਹੋਈ ਆ, ਮੀਟਿੰਗ ਦੇ ਵਿੱਚ ਫੈਸਲਾ ਲਵਾਂਗੇ।
ਸਰ, ਇਹ ਇਸ ਗੱਲ ਤੋਂ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਪਹਿਲਾਂ ਮੈਂ ਇੱਕ ਤਸਵੀਰ ਦਿਖਾਈ ਹੈ, 35 ਤੋਂ 40 ਫੁੱਟ ਇਹ ਡੂੰਘੇ ਟੋਏ, ਇਦਾਂ ਲੱਗਦਾ ਕਿੱਦਾਂ ਕੋਈ ਡੈਮ ਦੀ ਤਸਵੀਰ ਹੋਵੇ, ਬਸ ਪਾਣੀ ਛੱਡਣਾ ਬਾਕੀ ਹੋਵੇ ਤੇ ਦਰਿਆ 'ਚ ਪਾਣੀ ਆ ਗਿਆ। ਜੇਕਰ ਇੱਥੇ ਪਾਣੀ ਰੱਬ ਨਾ ਕਰੇ ਕੋਈ ਮਾੜੀ ਕਿਸਮਤ 'ਚ ਆ ਹੀ ਜਾਂਦਾ, ਬੱਦਲ ਬੁੱਦਲ ਤਾਂ ਬਹੁਤ ਫਟ ਰਿਹਾ ਹੈ, ਤੇ ਫਿਰ ਇਹ ਤਾਂ ਸਿਰਫ ਬਹੁਤ ਨੁਕਸਾਨ ਹੋ ਜਾਊਗਾ।
ਬਿੱਟੂ ਜੀ, ਤੁਸੀਂ ਇਹ ਦਿਖਾਈ ਹੈ, ਨਾਲ ਗ੍ਰਿਡ ਆ, ਨਾਲ ਹੀ ਇੱਥੇ ਗੁਰਦੁਆਰਾ ਸਾਹਿਬ ਆ।
ਉਹ ਸਾਰੇ ਵੀ ਕਹਿੰਦੇ ਹੋ ਕਿ ਧੂਤਨੇ ਵਗੈਰਾ ਵਿੱਚ ਡਿੱਗ ਸਕਦੇ ਆ।
ਹਾਂ ਹਾਂ, ਸਾਰਾ ਸਾਰਾ ਹੈਗਾ। ਇਹ ਜਿਹੜੀ ਦੇਣ ਆ ਰਾਜਕੁਮਾਰ ਠੇਕੇਦਾਰ ਦੀ ਆ, ਸਿਸਟਮ ਸਾਰਾ ਉਹਨੇ ਹੀ ਇਹ ਖੱਡੇ ਪਾਏ ਆ। ਅਸੀਂ ਇਹ ਵੀ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਜਿਹੜਾ ਰਾਜਕੁਮਾਰ ਨੇ ਨੁਕਸਾਨ ਕੀਤਾ ਵਾ, ਉਹਦੇ ਕੋਲੋਂ ਭਰਪਾਈ ਕੀਤੀ ਜਾਵੇ ਜਿੰਨਾ ਨੁਕਸਾਨ ਕੀਤਾ ਵਾ। ਤੇ ਉਹਦੇ ਨਾਲ ਹੀ ਦੇਖੋ ਜਿਹੜੇ 11 ਕਿੱਲੇ ਹੁਣ ਦੁਬਾਰਾ ਇਹ ਖੱਡੇ ਲੱਗਾ ਲਾਉਣ ਨੂੰ ਤਿਆਰ ਹੋਇਆ
ਉੱਥੇ ਵੀ ਅਜਿਹੇ ਹਾਲਾਤ ਹੀ ਬਣਨੇ ਸੀਗੇ।
ਉਹ ਤਾਂ ਆਪਾਂ ਨੂੰ ਦਿਖਦਾ ਹੀ ਆ ਵੀ ਜਿਹੜੇ ਉਹਨਾਂ ਨੇ ਕਰਨੇ ਸੀਗੇ, ਇੱਥੋਂ ਥੋੜ੍ਹੀ ਮਿੱਟੀ ਚੱਕਣੀ ਉਹਨੇ, ਲਾਗੇ ਲਾਗੇ ਏਰੀਆ 'ਚ ਬਹੁਤ ਚੱਕੀ ਜਾਣੀ, ਇਹਦੇ ਨਾਂ ਤੇ ਚੱਕਣੀ ਸੀਗੀ ਸਾਰੀ।
ਐਸਾ ਦੇਖੋ, ਕਿੰਨੀ ਮਨਜ਼ੂਰੀ ਆਪਾਂ ਨੂੰ ਮਿਲਦੀ ਹੈ ਗੌਰਮੈਂਟ ਵੱਲੋਂ, ਜੇ ਵੱਧ ਪੱਟੀਏ ਤਾਂ ਪਰਚਾ ਦਰਜ ਹੋ ਜਾਂਦਾ, ਪਰ ਬਹੁਤ ਸਾਰੇ ਲੋਕਾਂ ਨੇ ਤਾਂ ਇੱਥੋਂ ਵੀ ਰੇਤਾ ਚੱਕਿਆ ਹੋਊਗਾ, ਉਹਨਾਂ ਤੇ ਕਦੇ ਕੋਈ ਕਾਰਵਾਈ ਨਹੀਂ ਹੋਈ।
ਬਿਲਕੁਲ ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਦੀ ਲਗਾਤਾਰ ਮੰਗ ਵੀ ਹੁੰਦੀ ਰਹੀ ਆ, ਮੰਗ ਪੱਤਰ ਵੀ ਦਿੱਤੇ ਗਏ ਆ, ਕੋਈ ਕਾਰਵਾਈ ਨਹੀਂ ਇਦਾਂ ਦੀ ਹੋਈ।
ਜੇਕਰ ਜੀ ਉਦੋਂ ਮੌਕੇ ਦੀਆਂ ਸਰਕਾਰਾਂ, ਉਸ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਕੀ ਕੰਮ ਨਵਾਂ ਨਵਾਂ ਸੀ ਕਿ ਪਤਾ ਨਹੀਂ ਸੀ, ਕੀ ਕਾਰਨ ਕੀ ਲੱਗਦੇ ਆ?
ਪਤਾ ਸਾਰਾ ਹੀ ਸੀਗਾ, ਪਰ ਲੋਕ ਕੁਝ ਦੱਬੇ ਹੋਏ ਸੀਗੇ। ਜਥੇਬੰਦੀਆਂ ਦਾ ਕੁਝ ਇੱਥੇ ਜ਼ੋਰ ਵੀ ਘੱਟ ਸੀ ਪਹਿਲੀਆਂ ਸਮਿਆਂ ਦੇ ਵਿੱਚ।
ਜਥੇਬੰਦੀਆਂ ਵੀ ਸੰਯੁਕਤ ਮੋਰਚੇ ਤੋਂ ਬਾਅਦ ਚ ਹੋਂਦ 'ਚ ਆਈਆਂ।
ਹਾਂ, ਸੰਯੁਕਤ ਮੋਰਚੇ ਤੋਂ ਬਾਅਦ ਚ ਹੋਂਦ ਚ ਆਈਆਂ ਵਾ ਸਾਡੇ ਦੁਆਬੇ 'ਚ, ਖਾਸ ਕਰਕੇ ਮਾਲਵੇ 'ਚ ਤੇ ਪਹਿਲੋਂ ਹੀ ਹੈਗੀਆਂ ਸੀਗੀਆਂ। ਹੁਣ ਜਿਹੜਾ ਰੋਲ ਸਰਕਾਰਾਂ ਨਹੀਂ ਨਿਭਾ ਸਕਦੀਆਂ, ਉਹ ਜਥੇਬੰਦੀਆਂ ਨਿਭਾਉਣ ਲੱਗੀਆਂ ਵਾ।
ਦੇਖੋ ਜੀ, ਪਾਰਟੀ ਤੋਂ ਆਪਣੀ ਉੱਪਰ ਉੱਠ ਕੇ ਜੇਕਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਤੁਸੀਂ ਵੀ ਲਗਾਤਾਰ ਇਸ ਧਰਨੇ ਦਾ ਹਿੱਸਾ ਬਣੇ ਰਹੋਗੇ?
ਮੈਂ ਬਿਲਕੁਲ ਕਿਸਾਨਾਂ ਦੇ ਨਾਲ ਪਹਿਲੋਂ ਆ। ਜੇ ਪਾਰਟੀ ਦੇ ਵਿੱਚ ਨਹੀਂ ਸੁਣਵਾਈ ਹੁੰਦੀ, ਮੈਂ ਕਿਸਾਨਾਂ ਦੇ ਨਾਲ ਖੜਾ ਹੋ ਕੇ ਤਾਂ ਅਸੀਂ ਆਪਣੇ ਹੱਕ ਜਿਹੜੇ ਲੈਣੇ ਆ ਸਾਰੇ, ਜਿਹੜੇ ਬਣਦੇ ਆ।
ਤਾਂ ਇਹ ਬਲਾਕ ਪ੍ਰਧਾਨ ਸੀ ਸਤਨਾਮ ਲੋਹਗੜ੍ਹ, ਕਹਿੰਦੇ ਜੇਕਰ ਪਾਰਟੀ ਦੇ ਵਿੱਚ ਰਹਿ ਕੇ ਵੀ ਇਹਨਾਂ ਨੇ ਇੱਕ ਵੱਡਾ ਸਟੈਂਡ ਲਿਆ, ਜਥੇਬੰਦੀ ਦੇ ਨਾਲ ਖੜ੍ਹਿਆ, ਤਾਂ ਇਸ ਤੋਂ ਅੱਗੇ ਸਾਰੇ ਵਾਰ-ਵਾਰ ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਜੀ। ਹਾਂਜੀ ਸਰ, ਅੱਜ ਤਕਰੀਬਨ ਤੀਜਾ ਦਿਨ ਤਾਂ ਹੋ ਗਿਆ, ਪ੍ਰਸ਼ਾਸਨ ਹੁਣ ਤੱਕ ਕੋਈ ਗੱਲਬਾਤ ਕੋਈ ਨੇਪਰੇ ਚੜ੍ਹਦੀ ਹੈ ਕਿ ਨਹੀਂ, ਕਿ ਉੱਥੇ ਮਾਮਲਾ ਜੀ ਅਟਕਿਆ ਹੋਇਆ?
ਨਹੀਂ, ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਢਿੱਲਾ ਮੱਠਾ ਬਹੁਤ ਰਵੱਈਆ ਆ। ਕੱਲ੍ਹ ਸਾਡੇ ਕੋਲ ਮੰਗ ਪੱਤਰ ਲਗਾਏ ਸੀਗੇ, ਉਸ ਤੋਂ ਬਾਅਦ ਕੋਈ ਗੱਲ ਨਹੀਂ। ਤੇ ਹਾਲਾਤ ਬਦ ਤੋਂ ਬਦਤਰ ਆ। ਪ੍ਰਸ਼ਾਸਨ ਨੇ ਸਾਰਾ ਕੰਮ ਮਿਲੀ ਭੁਗਤ ਦੇ ਨਾਲ ਹੋਇਆ ਵਾ। ਤੇ ਬਾਕੀ ਖੱਡੇ ਤੁਸੀਂ ਵੇਖੀ ਆ, ਇਹ ਜਿਹੜੀ ਇਹ ਮਿੱਟੀ ਆਪਣੇ ਜ਼ਮੀਨ ਆ 11 ਕਿੱਲੇ ਹੋਣ, ਉਹਦੇ ਵੀ ਹਾਲਾਤ ਇਹੀ ਬਣਨੇ ਆ।
ਸਰ, ਤੁਸੀਂ ਇਹ ਦਰਿਆਵਾਂ ਦੇ ਨੇੜੇ ਨਜ਼ਦੀਕ ਰਹਿੰਦੇ ਹੋ, ਪਾਣੀ ਦਾ ਮੌਸਮ ਫਲੱਡ ਸੀਜ਼ਨ ਚੱਲ ਰਿਹਾ। ਇੱਥੇ ਤਾਂ ਮੇਰਾ ਖਿਆਲ 'ਚ ਮੇਰੇ ਕੋਲ ਤਾਂ ਕੋਈ ਫੀਤਾ ਵਗੈਰਾ ਨਹੀਂ ਹੈ, ਤੁਸੀਂ ਤਾਂ ਚੱਲ ਅੱਖਾਂ ਚੋਂ ਕੱਢ ਕੇ ਮਿਣ ਲੈਂਦੇ ਹੋ। ਕਿੰਨਾ ਕੁ ਡੂੰਘਾ ਟੋਏ ਹੋ ਸਕਦੇ ਆ?
ਘੱਟੋ ਘੱਟ 40 ਫੁੱਟ ਆ ਜੀ।
40 ਫੁੱਟ ਆ ਜੀ?
ਹਾਂਜੀ, ਹਾਂਜੀ।
ਅਸਲ ਵਿੱਚ ਕਈ ਲੱਗਦਾ ਸੜਕ ਹੀ ਵਿਚਾਲੇ ਛੋਟੀ ਜਿਹੀ ਹੈ।
ਇਹ 40 ਫੁੱਟ ਜਿਹੜੇ ਟੋਏ ਆ, ਇਹ ਇਸ ਤਰ੍ਹਾਂ ਪਏ ਆ। ਪਹਿਲੋਂ ਉਹ ਪਰੇ ਨਿਗਾਹ ਮਾਰ ਕੇ ਵੇਖੋ, ਇਹ ਪਹਿਲਾਂ ਉੱਥੋਂ ਤੱਕ ਸੀਗਾ। ਆਹ ਜਿਹੜੀ ਦੁਬਾਰਾ ਮਿੱਟੀ ਚੱਕੀ ਆ, ਸਟੈਪ ਬਣਿਆ, ਇਹ ਹਰ ਸਾਲ ਇੱਥੋਂ ਮਿੱਟੀ ਚੱਕ ਹੁੰਦੀ ਆ। ਹੁਣ ਵੀ ਉਹ ਮਿੱਟੀ ਚੱਕ ਹੋ ਰਹੀ ਆ, ਇਹਦੇ ਵਿੱਚੋਂ ਲਗਾਤਾਰ ਹੀ ਮਿੱਟੀ ਚੱਕ ਹੋ ਰਹੀ ਆ।
ਇਹ ਤਾਂ ਇਹੋ ਗੱਲ ਹੋ ਗਈ, ਕਹਿੰਦੇ ਜਵਾਨੀ ਘਸਦੇ ਘਸਦੇ ਘਸ ਗਈ, ਤੇ ਇਹ ਹੁਣ ਜਮੇ ਕੰਮ ਘਸਿਆ ਪਿਆ।
ਜਦੋਂ ਕਿਤੇ ਪਾਸੇ ਮਿੱਟੀ ਨਹੀਂ, ਰੇਤਾ ਨਹੀਂ ਮਿਲਦੀ, ਉਦੋਂ ਇੱਥੇ ਆ ਜਾਂਦੀ।
ਉਦੋਂ ਇੱਥੇ ਫਿਰ ਆ ਜਾਂਦੇ।
ਹਾਂਜੀ, ਹਾਂਜੀ, ਹਾਂਜੀ। ਤੇ ਇੱਕ ਗੱਲ ਹੋਰ, ਤੁਸੀਂ ਇਹ ਪੁੱਛਿਆ ਵੀ ਇਹ ਬਲਾਕ ਪ੍ਰਧਾਨ ਸਰਕਾਰ ਦਾ ਹਿੱਸਾ ਆ। ਇਹ ਸਰਕਾਰ ਦਾ ਹਿੱਸਾ ਤਾਂ ਹੈ ਹੀ ਆ, ਇਹ ਸਾਡੀ ਕਿਸਾਨ ਯੂਨੀਅਨ ਦੇ ਐਗਜ਼ੈਕਟਿਵ ਮੈਂਬਰ ਪੰਜਾਬ ਆ ਇਸ ਟਾਈਮ ਸੰਤਰਾਮ ਸਿੰਘ ਜੀ।
ਹਾਂ, ਦੇਖੋ ਜੀ, ਉਹਨਾਂ ਨੇ ਵੀ ਇੱਕ ਵੱਡਾ ਬਿਆਨ ਦੇਤਾ, ਕਹਿੰਦੇ ਕਿ ਜਥੇਬੰਦੀ ਦੇ ਨਾਲ ਮੈਂ ਪਹਿਲਾਂ ਖੜਾ ਤੇ ਕੋਈ ਨਹੀਂ, ਕਹਿੰਦਾ ਸਰਕਾਰ ਬਾਅਦ ਚ ਆ, ਪਹਿਲਾਂ ਜਥੇਬੰਦੀ ਆ। ਵੱਡਾ ਬਿਆਨ ਅੱਜ ਉਹਨਾਂ ਨੇ ਵੀ ਇੱਕ ਦੇਤਾ ਜੀ।
ਹਾਂਜੀ, ਹਾਂਜੀ, ਜਥੇਬੰਦੀ ਪਹਿਲਾਂ ਆ। ਸਾਨੂੰ ਸਾਰੇ, ਅਸੀਂ ਸਾਰੇ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਆ। ਸਾਡੀ ਜਥੇਬੰਦੀ ਜਿਹੜੀ ਆ, ਇਹਦੇ ਵਿੱਚ ਵੋਟਾਂ ਵੇਲੇ ਕਿਸੇ ਤੇ ਕੋਈ ਪਾਬੰਦੀ ਨਹੀਂ ਪ੍ਰਧਾਨ ਜੀ ਵੱਲੋਂ। ਵੋਟਾਂ ਵੇਲੇ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਜਾ ਸਕਦੇ ਆ, ਆਪਦਾ ਬਿੱਲਾ ਲਾਹ ਕੇ ਕਿਸੇ ਦੇ ਨਾਲ ਜਾ ਸਕਦੇ, ਵੋਟ ਪਾ ਸਕਦੇ ਆ। ਔਰ ਜਦੋਂ ਅੱਗੋਂ ਪਿੱਛੋਂ ਅਸੀਂ ਜੁਆਇੰਟ ਇਹ ਜਥੇਬੰਦੀ ਦੇ ਨਾਲ ਸਾਡੇ ਵਿੱਚ ਸਾਰੀਆਂ ਪਾਰਟੀਆਂ ਦੇ ਨਾਲ ਨੁਮਾਇੰਦੇ ਹੈਗੇ ਆ, ਬੰਦੇ ਹੈਗੇ ਵਿੱਚ ਨਾਲ।
ਸਾਰੀਆਂ ਪਾਰਟੀਆਂ ਦੇ?
ਸਾਰੀਆਂ ਪਾਰਟੀਆਂ ਦੇ।
ਕਿਸੇ ਨਾ ਕਿਸੇ ਪਾਰਟੀ ਨਾਲ ਤਾਂ ਬੰਦਾ ਜ਼ਰੂਰ ਜੁੜਿਆ ਹੁੰਦਾ।
ਹਾਂਜੀ, ਹਾਂਜੀ, ਸਾਰੇ ਅਸੀਂ ਜੁੜੇ ਆ ਕਿਸੇ ਨਾ ਕਿਸੇ ਪਾਰਟੀ ਦੇ ਨਾਲ, ਪਰ ਕਿਸਾਨਾਂ ਦੇ ਵਾਸਤੇ ਨਾਲ ਅਸੀਂ ਇਕੱਠੇ ਹੋਏ ਨੇ ਜੀ।
ਸਾਰੇ ਇਕੱਠੇ ਹੋ ਸਰ, ਤੁਸੀਂ ਬੜੇ ਵੱਡੇ ਵੱਡੇ ਬਿਆਨ ਦੇਣ ਨੂੰ, ਕੱਲ੍ਹ ਵੀ ਤੁਸੀਂ ਕਿਹਾ ਕਿ ਜੇਕਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਅਸੀਂ ਤਾਂ ਰੋਡ ਜਾਮ ਕਰ ਦਿਆਂਗੇ।
ਜੀ।
ਤੇ ਕੀ ਲੱਗਦਾ ਕਿ ਹੁਣ ਉਹ ਸਮਾਂ ਆ ਗਿਆ ਰੋਡ ਜਾਮ ਕਰਨ ਦਾ ਜਾਂ ਅਜੇ ਉਡੀਕ ਬਾਕੀ ਹੈ ਜੀ?
ਦੇਖੋ ਜੀ, ਜੇਕਰ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ, ਇਸੇ ਤਰ੍ਹਾਂ ਕੁੰਭਕਰਨ ਦੀ ਨੀਂਦ ਸੁੱਤੀ ਰਹੀ, ਤੇ ਅਸੀਂ ਕੁਛ ਨਾ ਕੁਛ ਤਾਂ ਜ਼ਰੂਰ ਕਰਾਂਗੇ।
ਕੋਈ ਸਟੈਂਡ ਲਿਆ ਜਾ ਸਕਦਾ?
ਕੋਈ ਨਾ ਕੋਈ ਸਟੈਂਡ ਤਕੜੇ ਢੰਗ ਨਾਲ ਲਿਆ ਜਾ ਸਕਦਾ, ਕਿਉਂਕਿ ਆਹ ਜਿਹੜੀ ਟੋਇਆਂ ਦੀ ਗੱਲ ਕਰ ਰਹੇ ਆ ਤੁਸੀਂ, ਇਹਦੇ ਵਿੱਚ ਸਾਡੇ ਪਿੰਡ ਦੀ ਪੰਚਾਇਤੀ ਪੈਲੀ ਵੀ ਆ, ਪੰਚਾਇਤੀ ਪੈਲੀ ਦਾ ਵੱਧ ਰਕਬਾ ਵਾ।
ਤੁਸੀਂ ਇਸ ਪਿੰਡ ਦੇ ਵਸਨੀਕ ਹੋ?
ਮੈਂ ਇਸੇ ਪਿੰਡ ਦਾ ਹੀ ਹਾਂ ਜੀ, ਬਾਂਗੀਵਾਲ ਦਾ।
ਤੇ ਇੱਕ ਇਸ ਸੰਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬੜਾ ਮੈਨੂੰ ਲੱਗਦਾ ਕਾਫੀ ਅਰਸਾ ਲੱਗ ਗਿਆ ਹੋਣਾ ਇੰਨੇ ਵੱਡੇ ਟੋਏ ਕੱਢਣ ਤੇ। ਕਿਹੜੇ ਸੰਨ ਦੀ ਗੱਲ ਆ ਜਦੋਂ ਇੱਥੋਂ ਮਾਈਨਿੰਗ ਹੋਈ ਸੀ?
ਦੇਖੋ ਜੀ, ਇਹ ਰਾਜ ਕੁਮਾਰ ਠੇਕੇਦਾਰ ਦੀ ਕਹਿ ਲਓ ਵੀ ਪੈਦਾਇਸ਼ ਹੀ ਇੱਥੇ ਹੀ ਹੋਈ ਆ। ਉਹ ਪਹਿਲਾਂ ਇੱਕ ਪਰਚੀ ਪੁਰਚੀ ਕੱਟਦਾ ਹੁੰਦਾ ਸੀ ਮਾੜਾ ਮੋਟਾ ਠੇਕੇਦਾਰਾਂ ਦੇ ਨਾਲ। ਉਸ ਤੋਂ ਬਾਅਦ ਜਦੋਂ ਉਹਨੂੰ ਰੇਤਾ ਦਾ ਭੁੱਸ ਪੈ ਗਿਆ, ਇੱਥੋਂ ਪੈਸੇ ਬਣਨੇ ਸ਼ੁਰੂ ਹੋ ਗਏ। ਉਹਨੇ ਵਿੱਚ ਸਾਡੇ ਪਿੰਡਾਂ 'ਚ, ਸਾਡੇ ਇਲਾਕੇ 'ਚ ਆਮ ਵਿੱਚ ਕਾਲੀਆਂ ਭੇਡਾਂ ਜਿਹਨੂੰ ਕਹਿ ਦਿੰਦੇ ਆਪਾਂ, ਹੁੰਦੀਆਂ ਹੀ ਆ। ਉਹ ਨਾਲ ਰਲ ਜਾਂਦੀਆਂ ਹੁੰਦੀਆਂ, ਮਿਲੀ ਭੁਗਤ ਨਾਲ ਹੀ ਹੁੰਦਾ ਵਾ।
ਸਾਰਾ ਕੁਝ ਰਲ ਮਿਲ ਕੇ ਕੰਮ ਹੈ, ਇੰਨੇ ਵੱਡੇ ਕੀ ਲੱਗਦਾ ਕਿ ਦੇਖੋ, ਸੰਯੁਕਤ ਮੋਰਚੇ ਨੇ ਜਦੋਂ ਇੱਕ ਵੱਡਾ ਦਿੱਲੀ ਦੇ ਵਿੱਚ ਤੁਸੀਂ ਵੱਡੀ ਲੜਾਈ ਲੜੀ ਹੈ, ਉਸ ਤੋਂ ਬਾਅਦ ਬਹੁਤ ਸਾਰੀ ਜਥੇਬੰਦੀਆਂ ਹੋਂਦ ਦੇ ਵਿੱਚ ਆ ਗਈਆਂ।
ਬਿਲਕੁਲ, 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 ਬਿਲਕੁਲ।
ਕੀ ਲੱਗਦਾ ਉਦੋਂ ਜਥੇਬੰਦੀਆਂ ਨਹੀਂ ਸੀ ਤਾਂ ਕਰਕੇ ਇੰਨਾ ਵੱਡਾ ਸਕੈਮ ਹੋ ਗਿਆ?
ਦੇਖੋ ਜੀ, ਜਦੋਂ ਕਹਿ ਲਓ ਵੀ ਸੰਯੁਕਤ ਕਿਸਾਨ ਮੋਰਚੇ ਦੀਆਂ ਮੀਟਿੰਗਾਂ ਹੋਈਆਂ, ਉੱਥੇ ਧਰਨੇ ਲੱਗੇ, ਮੁਜ਼ਾਹਰੇ ਹੋਏ, ਮੋਦੀ ਦੇ ਆਪਾਂ ਤਿੰਨ ਕਾਨੂੰਨ ਕਾਲੇ ਜਿਹੜੇ ਆ ਉਹ ਵਾਪਸ ਕਰਵਾਏ ਆ। ਉਸ ਤੋਂ ਬਾਅਦ ਸਾਡੇ ਦੁਆਬੇ ਵਾਲਿਆਂ ਨੂੰ ਵੀ ਪਤਾ ਲੱਗਾ ਵੀ ਇਹ ਜਥੇਬੰਦੀਆਂ ਵੀ ਕੰਮ ਕਰਵਾ ਸਕਦੀਆਂ, ਨਹੀਂ ਤਾਂ ਅਸੀਂ ਪੋਲੀਟੀਕਲ ਪਾਰਟੀਆਂ ਨਾਲ ਹੀ ਸ਼ੁਰੂ ਤੋਂ ਜੁੜੇ ਆਏ ਆ। ਅੱਜ ਵੀ ਸਾਡੇ ਬੰਦੇ ਆ ਵਿੱਚ ਹਰ ਇੱਕ ਧਰਮ ਦਾ, ਹਰ ਇੱਕ ਜਾਤ ਦਾ, ਹਰ ਇੱਕ ਮਜ਼ਹਬ ਦਾ ਸਾਡੇ ਨਾਲ ਰਿਲੇਟਡ ਆ ਬੰਦਾ। ਇਹ ਇਕੱਲਾ ਕਿਸਾਨਾਂ ਦਾ ਏਕਾ ਨਹੀਂ, ਸਾਡੇ ਨਾਲ ਮਜ਼ਦੂਰਾਂ ਦਾ ਏਕਾ ਵੀ ਆ। ਸਾਡੇ ਨਾਲ ਮਤਲਬ ਹੈਗੇ ਆ, ਸਾਡੇ ਨਾਲ ਕਾਂਗਰਸ ਪਾਰਟੀ ਦੇ ਵੀ ਬੰਦੇ ਆ, ਸਾਡੇ ਨਾਲ ਪੰਜਾਬ ਸਰਕਾਰ ਦੇ, ਮਤਲਬ ਮੌਜੂਦਾ ਪੰਜਾਬ ਸਰਕਾਰ ਦੇ ਲੀਡਰ ਵੀ, ਆਮ ਆਦਮੀ ਪਾਰਟੀ ਦੇ ਵੀ ਹੈਗੇ ਆ।
ਅਲੱਗ-ਅਲੱਗ
ਮੈਂ ਵੀ ਇੱਕ ਵਰਕਰ ਆ, ਆਮ ਆਦਮੀ ਪਾਰਟੀ ਦਾ ਰਿਹਾ ਵਾਂ, ਪਰ ਸਾਡੀ ਜਦੋਂ ਸੁਣਵਾਈ ਨਹੀਂ ਹੁੰਦੀ।
ਸਰ ਜੀ, ਇੱਕ ਹੋਰ ਗੱਲ ਆ, ਦੇਖੋ, ਲੋਕ ਆਮ ਅਕਸਰ ਇਹ ਗੱਲ ਕਹਿ ਦਿੰਦੇ ਆ, ਕਹਿੰਦੇ ਇਹ ਸਰਕਾਰ ਨਾਲੋਂ ਤਾਂ ਕਹਿੰਦੇ ਕਿ ਪੁਰਾਣੀਆਂ ਸਰਕਾਰਾਂ ਹੀ ਚੰਗੀਆਂ ਸੀ। ਦੂਜੇ ਪਾਸੇ ਉਹ ਇਹ ਵੀ ਗੱਲ ਸੁਣਨ ਨੂੰ ਮਿਲਦੀ ਆ, ਕਹਿੰਦੇ ਕਿ ਉਦੋਂ ਕੋਈ ਧਰਨਾ ਰੋਸ ਮੁਜ਼ਾਹਰਾ ਹੁੰਦਾ ਸੀ ਤਾਂ ਇੱਕ ਅੱਧੇ ਦਿਨ 'ਚ ਕੋਈ ਨਾ ਕੋਈ ਸਾਡੀ ਸੁਣਵਾਈ ਕਰਨ ਆ ਜਾਂਦਾ ਸੀ। ਕਹਿੰਦੇ ਹੁਣ ਤਾਂ 5-5 ਦਿਨ ਲੰਘ ਜਾਂਦੇ, ਕੋਈ ਸੁਣਦਾ ਹੀ ਨਹੀਂ ਇੱਥੇ।
ਦੇਖੋ ਜੀ, ਸਾਨੂੰ ਚਾਅ ਬਹੁਤ ਸੀ ਵੀ ਸਾਡੇ ਸਰਕਾਰ ਬਦਲਣੀ ਆ, ਅਸੀਂ ਸਰਕਾਰ ਦਾ ਬਦਲਾਅ ਲਿਆਵਾਂਗੇ। ਸਾਨੂੰ ਵੱਡੇ ਵੱਡੇ, ਮਤਲਬ ਕਹਿ ਲਓ ਵੀ ਸਾਨੂੰ ਬਿਨਾਂ ਪੌੜੀ ਤੋਂ ਸਫੈਦੇ ਤੇ ਚਾੜ੍ਹ ਦਿੱਤਾ ਵੀ ਤੁਹਾਡੇ ਲਈ ਬਦਲਾਅ ਲੈ ਕੇ ਆਏ ਆ, ਆਮ ਘਰਾਂ ਦੇ ਕਾਕੇ ਆਏ ਆ। ਪਰ ਉਹ ਗੁੰਮਰਾਹ ਹੋ ਗਏ ਲੋਕ। ਉਹਦੇ ਵਿੱਚ ਬਾਅਦ ਚ ਪਤਾ ਲੱਗਾ ਵੀ ਇਹ ਇੱਕ ਆਮ ਘਰਾਂ ਦੇ ਲੋਕ ਨਹੀਂ ਆਏ, ਇਹਦੇ ਚ ਖਾਸ ਘਰਾਂ ਦੇ ਲੋਕ ਹੀ ਜ਼ਿਆਦਾ ਆਏ। ਕਿਉਂਕਿ ਜੇ ਇਹਨਾਂ ਚ MLA ਆਏ ਆ ਜਾਂ ਸਰਕਾਰਾਂ ਬਣੀਆਂ ਵਾ ਜਾਂ ਕੋਈ ਸਾਡੇ ਲੀਡਰ ਪਿੰਡਾਂ ਦੇ ਉੱਠੇ ਆ, ਉਹ ਆਏ ਤਾਂ ਇਹਨਾਂ ਪਾਰਟੀਆਂ ਚੋਂ ਹੀ ਆ ਨਾ, ਜਿਹੜੀਆਂ ਪਾਰਟੀਆਂ ਤੋਂ ਅਸੀਂ ਦੁਖੀ ਹੋ ਕੇ ਤੁਰੇ ਸੀ। ਅੱਜ ਵੀ ਸਾਡੀ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਦਿਨ ਰਾਤ ਮਿਹਨਤ ਕਰਦੇ ਰਹੇ ਆ, ਜਿਹੜੇ ਸਾਡੇ ਸਤਨਾਮ ਸਿੰਘ ਜੀ ਆ, ਇਹਨਾਂ ਨੇ ਇੰਨੀ ਕੁ ਮਿਹਨਤ ਕੀਤੀ ਆ, ਇਹਨਾਂ ਨੇ ਘਰ ਫੂਕ ਕੇ ਤਮਾਸ਼ਾ ਦੇਖਿਆ, ਪਰ ਅੱਜ ਵੀ ਸਾਡੇ ਨਾਲ ਹੀ ਜਥੇਬੰਦੀ ਦੇ ਨਾਲ ਖੜ੍ਹੇ ਆ। ਕਿਉਂ ਖੜ੍ਹੇ ਆ? ਕਿਉਂਕਿ ਸਰਕਾਰ 'ਚ ਸੁਣਵਾਈ ਨਹੀਂ ਹੋਈ।
ਬਿਲਕੁਲ ਜੀ, ਕੋਈ ਹੋਰ ਆਪਣੀ ਗੱਲ ਰੱਖਣੀ ਚਾਹੁੰਦਾ ਹੋਵੇ ਤਾਂ ਮੈਨੂੰ ਦੱਸ ਸਕਦੇ ਹੋ ਤੁਸੀਂ।
ਤਾਂ ਇਹ ਭਾਰਤੀ ਕਿਸਾਨ ਯੂਨੀਅਨ ਦੇ ਜੋ ਆਗੂ, ਹਾਂਜੀ, ਅੱਗੇ ਆ ਸਕਦੇ ਹੋ ਜਿਸ ਨੇ ਕੋਈ ਗੱਲ ਰੱਖਣੀ ਹੋਵੇ।
ਨੌਜਵਾਨ ਮੁੰਡਾ।
ਤਾਂ ਇਹ ਸਾਰਿਆਂ ਨੂੰ ਆਪਾਂ ਕਿਹਾ ਹੈ, ਇੱਕ ਹੋਰ ਤਸਵੀਰ ਹੋਰ ਦਿਖਾ ਦਿੰਦੇ ਕਿ ਲਗਾਤਾਰ ਜਿੱਥੇ ਮਾਈਨਿੰਗ ਹੋਈ ਆ। ਤਾਂ ਕੁਝ ਭਰੋਸੇਯੋਗ ਸੂਤਰਾਂ ਤੋਂ ਹਵਾਲੇ ਤੋਂ ਇਹ ਵੀ ਇੱਕ ਵੱਡੀ ਖਬਰ ਇੱਕ ਹੋਰ ਨਿਕਲ ਕੇ ਵੀ ਸਾਹਮਣੇ ਆਈ ਹੈ। ਕਹਿੰਦੇ ਕਿ ਇੱਕ ਹਲਕਾ ਇੰਚਾਰਜ ਹੈ, ਉਹ ਕੋਈ ਵੀ ਹੋ ਸਕਦਾ ਹੈ, ਉਹ ਕਹਿੰਦਾ ਗੁੰਡਿਆਂ ਨੂੰ ਕਿਹੜੇ ਚੋਰੀਆਂ ਲੁੱਟਾਂ ਖੋਹਾਂ ਕਰਦੇ ਆ ਤੇ ਫੋਨ ਬੜੀ ਛੇਤੀ ਕਰ ਦਿੰਦਾ ਹੈ। ਅਕਸਰ ਉਹ ਹਲਕਾ ਇੰਚਾਰਜ ਕਿਹੜਾ ਹੈ, ਉਸ ਵਿਸ਼ੇ ਤੇ ਵੀ ਗੱਲ ਕਰਾਂਗੇ, ਕਿਉਂਕਿ ਹਲਕਾ ਇੰਚਾਰਜ ਬਹੁਤ ਹੈ, ਇੱਕ ਇੱਕ ਸਾਈਡ ਤੇ ਦੋ ਦੋ ਹਲਕਾ ਇੰਚਾਰਜ, ਬਲਾਕ ਪ੍ਰਧਾਨ 15 15, 20 20 ਲਾਏ ਹੋਏ ਆ। ਅਸਲ ਦੇ ਵਿੱਚ ਉਹ ਹਲਕਾ ਇੰਚਾਰਜ ਕਿਹੜਾ ਹੈ ਜਿਸ ਤੇ ਜੋ ਖਬਰ ਆ ਰਹੀ ਹੈ, ਜੋ ਲੋਕਾਂ ਨੇ ਦੱਸਿਆ ਹੈ, ਤਾਂ ਉਸ ਵਿਸ਼ੇ ਤੇ ਵੀ ਆਪਾਂ ਗੱਲਬਾਤ ਕਰਾਂਗੇ ਅਗਲੀ ਖਾਸ ਖਬਰ ਦੇ ਵਿੱਚ। ਪਰ ਇੱਕ ਵਾਰ ਆਪਾਂ ਉਹ ਵੀ ਸਥਾਨ ਦੇਖ ਲੈਣਾ ਜਿੱਥੇ ਕਿ ਮਾਈਨਿੰਗ ਹੋਣੀ ਸੀ। ਇੱਕ ਵਾਰ ਜੀ ਨਾਲ ਚੱਲੋਗੇ, ਕਿੱਥੇ ਹੁਣ ਦੁਬਾਰਾ ਹੋਣੀ ਸੀਗੀ ਜੀ? ਬਿਲਕੁਲ ਜੀ, ਸਾਰੇ ਚੱਲਦੇ ਆ। ਤਾਂ ਇੱਕ ਵਾਰ ਅੱਗੇ ਜਿੱਥੇ ਕਿ ਮਾਈਨਿੰਗ ਹੋਣੀ ਸੀ, ਤਾਂ ਇੱਧਰ ਤੱਕ ਮੈਂ ਕੈਮਰਾ ਨੂੰ ਕਹਾਂ ਕਿ ਇੱਧਰ ਮਾੜਾ ਕੈਮਰਾ ਘੁਮਾਈ ਚੱਲ ਤੂੰ ਨਾਲ। ਤੇ ਆਹ ਦੇਖ ਸਕਦੇ ਹੋ ਕਿੰਨਾ ਤਕਰੀਬਨ ਪੂਰਾ ਡੈਮ ਬਣਿਆ ਹੋਇਆ। ਕਿੱਦਾਂ ਕਿ ਕਹਿੰਦੇ ਕੋ ਮਲਾਨਾ ਡੈਮ ਸੀ, ਉੱਥੇ ਪਾੜ ਪੈ ਗਿਆ ਤੇ ਕਈ ਪਾਣੀ ਵਿੱਚੋਂ ਨਿਕਲ ਕੇ ਘਰ ਰੁੜ ਗਏ, ਤੇ ਵੀ ਇੱਕ ਡੈਮ ਬਣਿਆ ਹੋਇਆ ਪਰ ਪਾਣੀ ਛੱਡਣਾ ਬਾਕੀ ਹੈ। ਤਾਂ ਹੋ ਸਕਦਾ ਕਹਿੰਦੇ ਕਿ ਦਰਿਆ ਇੱਥੇ ਵੀ ਪਹਿਲਾਂ ਚੱਲਿਆ ਹੋਇਆ, ਇਸ ਏਰੀਏ ਦੇ ਵਿੱਚ ਦਰਿਆ ਚੱਲਿਆ ਹੋਇਆ, ਤਾਂ ਉਹ ਨਾ ਕਿ ਮਾੜੀ ਕਿਸਮਤ ਨੂੰ ਹੋਵੇ ਕਿ ਪਾਣੀ ਜ਼ਿਆਦਾ ਆ ਜਾਵੇ ਤੇ ਫਿਰ ਉਧਰਲਾ ਦਰਿਆ ਇੱਧਰ ਆ ਜਾਵੇ, ਤਾਂ ਫਿਰ ਇਸ ਦਾ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਬਦਲਾਅ ਇਹ ਵੀ ਹੋ ਸਕਦਾ ਹੈ। ਬਦਲਾਅ ਦੇ ਨਾਂ ਤੇ ਬਹੁਤ ਵਾਰੀ ਲੋਕ ਰੌਲਾ ਪਾਉਂਦੇ ਆ, ਜਨਤਾ ਗੱਲਾਂ ਕਰਦੀ ਹੈ ਕਿ ਕੋਈ ਵੀ ਕੰਮ ਹੋ ਜਾਵੇ, ਕਹਿੰਦੀ ਹੈ ਕਿ ਨਹੀਂ, ਇਹ ਤਾਂ ਸਰਕਾਰ ਨੇ ਇੱਕ ਵੱਡਾ ਬਦਲਾਅ ਕੀਤਾ ਹੈ। ਤਾਂ ਸਾਡੀ ਲਗਾਤਾਰ ਕੋਸ਼ਿਸ਼ ਹੁੰਦੀ ਹੈ ਕਿ ਜੋ ਬਦਲਾਅ ਹੈ, ਉਹ ਬਦਲਾਅ ਕਿਹੜੇ ਕਿਹੜੇ ਸਰਕਾਰ ਦੇ ਹੈ, ਉਹ ਤੁਹਾਡੇ ਤੱਕ ਅਸੀਂ ਪਹੁੰਚਾਈਏ। ਖਾਸ ਕਰਕੇ ਸਾਡੇ ਸੀਐਮ ਜੋ ਭਗਵੰਤ ਮਾਨ, ਉਹ ਕਹਿੰਦੇ ਹੁੰਦੇ ਸੀ ਵੀ ਜੇਕਰ ਕੋਈ ਮੈਂ ਬੋਰਡ ਨੀਂਹ ਪੱਥਰ ਰੱਖਦਾ ਤੇ ਕਹਿੰਦਾ ਮਿਸਤਰੀ ਦਾ ਨਾਮ ਉਹ ਤੇ ਹੋ ਸਕਦਾ ਹੈ, ਜੋ ਮਿਸਤਰੀ ਹੈ, ਜੋ ਉੱਤੇ ਹੋਰ ਕਾਰੀਗਰ ਹੁੰਦੇ ਆ, ਤਾਂ ਕਹਿੰਦਾ ਇੱਥੇ ਸਾਡੇ ਲੀਡਰਾਂ ਦਾ ਨਾਂ ਨਹੀਂ ਹੋਣਾ। ਪਰ ਹੁਣ ਕਿਤੇ ਮਰਜ਼ੀ ਵੀ ਦੇਖ ਲਓ ਕਿ ਇੱਕ ਸ਼ਹਿਰ, ਜੇਕਰ ਨਕੋਦਰ ਦੀ ਮੈਂ ਗੱਲ ਕਰਾਂ, ਤਾਂ ਇੱਕ ਵਾਰਡ ਦੇ ਵਿੱਚ ਪੰਜ ਪੰਜ ਨੀਂਹ ਪੱਥਰ ਉੱਥੇ ਰੱਖੇ ਪਏ ਆ, ਤਾਂ ਉਹ ਵੀ ਇੱਕ ਬਦਲਾਵ ਹੈ। ਤੇ ਬਦਲਾਵ ਦੇ ਨਾਂ ਤੇ ਲਗਾਤਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਨਵੇਂ ਨਵੇਂ ਬਦਲਾਵ ਕਿਹੜੇ ਹੋ ਰਹੇ ਆ, ਉਹ ਤੁਹਾਡੇ ਸਾਹਮਣੇ ਲੈ ਕੇ ਆਂਦੇ ਜਾਣ। ਪਰ ਦੂਜੀ ਗੱਲ ਕਿ ਇੱਥੇ ਲਗਾਤਾਰ ਧਰਨਾ ਜਾਰੀ ਹੈ, ਪਰ ਅਜੇ ਤੱਕ ਕੋਈ ਸੁੱਖ ਸਾਂਦ ਨਹੀਂ ਪੁੱਛਣ ਆਇਆ। ਇੱਕ ਦਿਨ ਜ਼ਰੂਰ ਪੁਲਿਸ ਮੁਲਾਜ਼ਮ ਬੈਠੇ ਸੀ, ਉਸ ਤੋਂ ਬਾਅਦ ਉਹ ਚਲੇ ਗਏ, ਪਰ ਉਸ ਤੋਂ ਬਾਅਦ ਕਿ ਏਕਾ ਇਹਨਾਂ ਦਾ ਰਹਿ ਗਿਆ ਔਰ ਇਕੱਠੇ ਇੱਥੇ ਕਿਸਾਨ ਬੈਠੇ ਆ, ਕਿਉਂਕਿ ਜਿਨ੍ਹਾਂ ਨੂੰ ਆਪਣੀ ਜ਼ਮੀਨਾਂ ਡਿੱਗਣ ਦਾ ਡਰ ਹੈ, ਜੋ ਜ਼ਮੀਨਾਂ ਦੀ ਹੋਂਦ ਨੂੰ ਬਚਾਉਣਾ ਚਾਹੁੰਦੇ ਆ, ਉਹ ਇੱਥੇ ਬੈਠੇ ਆ। ਤਾਂ ਇੱਥੇ ਅੱਗੇ ਦੇਖ ਸਕਦੇ ਆ ਕਿ ਇਹ ਸਥਾਨ ਜੀ, ਇੱਧਰ ਆਪਣੇ ਜੀ ਜੋ ਆਹ ਵਾਲਾ ਜੋ ਖਾਲੀ ਥਾਂ ਪਿਆ ਸਾਰਾ ਜੀ ਵਿੱਚੋਂ ਆਉਂਦਾ।
ਇੱਥੋਂ ਸ਼ੁਰੂ ਹੋ ਕੇ ਉਹ ਝੰਡੀਆਂ ਤੱਕ, ਅਗਲੀਆਂ ਮੋਟਰ ਤੱਕ।
ਹਾਂਜੀ। ਕਿ ਕਿੰਨੇ ਇੱਥੋਂ ਮੇਰਾ ਜਿਹੜੀ ਵੀ ਕਿਲੋਮੀਟਰ ਬਣ ਜਾਂਦਾ ਹੋਊਗਾ ਜੀ?
ਬਣ ਜਾਂਦਾ ਜੀ।
ਇਹ 11 ਕਿੱਲੇ ਥਾਂ ਆ।
11 ਕਿੱਲੇ ਥਾਂ ਕਿੰਨਾ ਕਿਲੋਮੀਟਰ ਤੋਂ ਜ਼ਿਆਦਾ ਹੋ ਜਾਊਗਾ ਫਿਰ ਤਾਂ।
ਕਿਲੋ, ਹਾਂਜੀ, ਕਿਲੋਮੀਟਰ ਦਾ ਥਾਂ ਜੀ।
1 ਕਿਲੋਮੀਟਰ ਪੂਰਾ। ਤਾਂ 1 ਕਿਲੋਮੀਟਰ ਪੂਰਾ ਥਾਂ ਹੋਰ ਜਿੱਥੇ ਕਿ ਮਾਈਨਿੰਗ ਹੋਣੀ ਸੀ, ਪਰ ਰਾਜਕੁਮਾਰ ਠੇਕੇਦਾਰ ਤੇ ਵੱਡੇ ਇਲਜ਼ਾਮ ਲੱਗਿਆ, ਕਹਿੰਦਾ ਕਿ ਉਹ ਇੰਨੀ ਕੁ ਮਿੱਟੀ ਜ਼ਿਆਦਾ ਪੱਟ ਲੈਂਦਾ ਹੈ ਕਿ ਉਸ ਤੋਂ ਬਾਅਦ ਉਹ ਥਾਂ ਭਰਨੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਤਾਂ ਹੁਣ ਦਰਿਆ ਦੇ ਵਿੱਚ ਕਿੱਦਾਂ ਮੈਂ ਵਾਰ-ਵਾਰ ਕਹਿ ਰਿਹਾ, ਪਾਣੀ ਆ ਰਿਹਾ ਹੈ, ਤਾਂ ਇਸ ਮੱਦੇਨਜ਼ਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਔਰ ਦੂਜੀ ਗੱਲ, ਜੋ ਕਿਸਾਨ ਵੀਰ ਬੈਠੇ ਆ ਦਰੀਆਂ ਵਿਛਾ ਕੇ, ਕਦੇ ਧੁੱਪ ਹੋ ਜਾਂਦੀ ਹੈ, ਕਦੇ ਛਾਂ ਹੋ ਜਾਂਦੀ ਹੈ ਤੇ ਕਦੇ ਇਹਨਾਂ ਦੀ ਚਾਂਦਨੀ ਉਹ ਉੱਡਣ ਲੱਗ ਜਾਂਦੀ ਹੈ ਤੇ ਕਦੇ ਇਹ ਆਪਣੇ ਉੱਪਰ ਬਾਰਿਸ਼ ਦਾ ਮੌਸਮ ਹੰਢਾਉਂਦੇ ਆ। ਪਰ ਲਗਾਤਾਰ ਅਪਡੇਟ ਸਾਡੀ ਬਣੀ ਹੋਈ ਹੈ ਜੀ ਤੀਜੇ ਦਿਨ ਤੋਂ। ਤਾਂ ਇੱਕ ਵਾਰ ਹੋਰ ਪੁੱਛ ਲੈਂਦੇ ਆਪਾਂ, ਵੀਰ ਜੀ, ਕੋਈ ਹੋਰ ਆਪਣੀ ਗੱਲਬਾਤ ਰੱਖਣਾ ਚਾਹਵੇ ਤਾਂ ਗੱਲ ਕਰ ਸਕਦੇ ਹੋ ਤੁਸੀਂ।
ਵੀਰ ਜੀ, ਇਹ ਜਿਹੜਾ ਰਕਬਾ ਹੈ ਨਾ, ਚੱਕਣਾ ਸ਼ੁਰੂ ਕਰਨ ਲੱਗੇ ਆ ਇਹ, ਇਹਦੇ ਬਰੋਬਰ ਆ ਮਾੜਾ ਜਿਹਾ ਝਾਤੀ ਮਾਰ ਕੇ ਕੈਮਰਾਮੈਨ ਨੂੰ ਬੇਨਤੀ ਆ ਵੀ ਇਹ ਮਾੜਾ ਜਿਹਾ ਫਸਲਾਂ ਦਿਖਾਈਆਂ ਜਾਣ।
ਤੇ ਨਾਲ ਹੀ ਫਸਲਾਂ।
ਵੀ ਨਾਲ ਆ ਫਸਲਾਂ ਦਿਖਾਈਆਂ ਜਾਣ। ਉਪਜਾਊ ਜ਼ਮੀਨ ਆ, ਕਿਉਂਕਿ ਇਹ ਵੀ ਉਪਜਾਊ ਜ਼ਮੀਨ ਆ, ਇਹ ਵੀ ਇਦਾਂ ਦੀ ਝੋਨੇ ਵਾਲੀ ਜ਼ਮੀਨ ਆ ਇੱਕ। ਇਹ ਹਲਕੀ ਜ਼ਮੀਨ ਨਹੀਂ ਹੈ।
ਇਹੋ ਹੀ ਅਸੀਂ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਾਡਾ ਜਿਹੜਾ ਅੰਤ ਨਾ ਦੇਖਿਆ ਜਾਵੇ। ਅਸੀਂ ਵੀ ਕੰਮਾਂ ਕਾਰਾਂ ਵਾਲੇ ਬੰਦੇ ਆ, ਤਕਰੀਬਨ ਸਾਰੇ ਜ਼ਿਮੀਂਦਾਰ ਆ, ਇਹਨਾਂ ਦੇ ਝੋਨੇ ਲੱਗੇ ਪਏ ਆ, ਤਗੜੇ ਜ਼ਿਮੀਂਦਾਰ ਆ। ਇਹਨਾਂ ਦਾ ਅੰਤ ਨਾ ਦੇਖੇ, ਸਾਡੀਆਂ ਫਸਲਾਂ ਦਾ ਨੁਕਸਾਨ ਨਾ ਕਰੇ। ਇੱਥੇ ਆਣ ਕੇ ਵੱਡੇ ਲੈਵਲ ਦਾ ਕੋਈ ਅਫਸਰ ਭੇਜੋ ਤੇ ਸਾਡੇ ਨਾਲ ਜਿਹੜੀ ਗੱਲਬਾਤ ਆ, ਹਾਂ, ਆਣ ਕੇ ਟੇਬਲ ਤੇ ਬਹਿ ਕੇ ਸਾਡੇ ਨਾਲ ਗੱਲਬਾਤ ਕਰੀਏ।
ਤੁਹਾਡੇ ਨਾਲ ਰਾਬਤਾ ਕਾਇਮ ਕਰੇ। ਤਾਂ ਇੱਥੇ ਉਪਜਾਊ ਸਾਰੀ ਜ਼ਮੀਨਾਂ, ਵਧੀਆ ਜ਼ਮੀਨ ਆ, ਜਿੱਥੇ ਕਿ ਝੋਨਾ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਬੂਟਾ ਖੜਾ ਹੈ। ਪਰ ਜੇਕਰ ਇੱਥੇ ਮਾਈਨਿੰਗ ਹੁੰਦੀ ਹੈ ਤਾਂ ਝੋਨਾ ਨਹੀਂ ਇੱਥੇ ਬਚੂਗਾ। ਆਮ ਲੋਕਾਂ ਦੀ ਜੋ ਜ਼ਮੀਨਾਂ, ਉਹ ਜਿੱਦਾਂ ਕਿ ਪਰੇ ਅੱਗੇ ਇੱਕ ਵੱਡਾ ਟੋਇਆ ਬਣ ਗਿਆ ਵਾ, ਟੋਇਆ ਕੀ ਡੈਮ ਹੀ ਕਹਿ ਸਕਦੇ ਹਾਂ ਕਿ ਪਾਣੀ ਛੱਡਣਾ ਬਾਕੀ ਹੈ, ਉਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ। ਪਰ ਸਾਡੀ ਲਗਾਤਾਰ ਅਪਡੇਟ ਬਣੀ ਰਹੇਗੀ ਕਿ ਕੋਈ ਮੰਗ ਪੱਤਰ ਲੈਣ ਆਉਂਦਾ ਹੈ ਕਿ ਅਗਲੀ ਕੀ ਕਾਰਵਾਈ ਹੋਵੇਗੀ, ਉਹ ਵੀ ਮੈਂ ਲੈ ਕੇ ਹਾਜ਼ਰ ਹੋਵਾਂਗਾ। ਤਾਂ ਇਹ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਇੱਥੇ ਖੜੇ ਆ। ਫਿਲਹਾਲ ਜੇ ਇੰਨੇ ਆਗੂ ਹੋਰ ਵੀ ਸੀ, ਕਿਉਂਕਿ ਧਰਨਾ ਲਗਾਤਾਰ ਜਾਰੀ ਹੈ ਤੇ ਕੋਈ ਪਤਾ ਨਹੀਂ ਅਜੇ ਕਿੰਨੇ ਕੁ ਦਿਨ ਹੋਰ ਚੱਲਣਾ ਹੈ ਤੇ ਕਿਸ ਟਾਈਮ ਖਤਮ ਵੀ ਹੋ ਸਕਦਾ ਹੈ। ਕੈਮਰਾਮੈਨ ਮਨਜੀਤ ਦੇ ਨਾਲ ਹਰਦੀਪ, NNR news, ਪਿੰਡ ਬਾਂਗੀਵਾਲ ਦੇ ਨਜ਼ਦੀਕ।